ਸਤਿਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਪੁੱਤਰ ਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ, ਧੰਨ ਧੰਨ ਬਾਬਾ ਅਜੀਤ ਸਿੰਘ ਜੀ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ, ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ। ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ, ਸਮੂਹ ਸ਼ਹੀਦ ਸਿੰਘੋ ਪਿਆਰਿਓ ਸਚਿਆਰਿਓ, ਅਰਦਾਸਾਂ ਬੇਨਤੀਆਂ ਜੋ ਜਿਹੜੀਆਂ ਸੱਚੇ ਪਾਤਸ਼ਾਹ ਜੀ ਪਿੰਡ ਬਲਰਾਮਪੁਰ ਦੀ ਸਮੂਹ ਸਾਧ ਸੰਗਤ ਵੱਲੋਂ ਸੱਚੇ ਪਾਤਸ਼ਾਹ ਇਕੱਤਰ ਹੋ ਕੇ ਸ਼ਹੀਦ ਸਿੰਘਾਂ ਦੀ ਯਾਦ ਨੂੰ ਸੱਚੇ ਪਾਤਸ਼ਾਹ ਜੀ ਸਮਰਪਿਤ ਪਹਿਲਾ ਗੁਰਮਤਿ ਸਮਾਗਮ ਕਰਾਇਆ ਜਾ ਰਿਹਾ। ਸੱਚੇ ਪਾਤਸ਼ਾਹ ਜੀ, ਸੱਚੇ ਪਾਤਸ਼ਾਹ ਹੁਣ ਪ੍ਰਕਾਸ਼ ਕਰਨ ਦੀ ਆਗਿਆ ਬਖਸ਼ੋ। ਸੱਚੇ ਪਾਤਸ਼ਾਹ ਪੰਡਾਲ ਵਿੱਚ ਸੱਚੇ ਪਾਤਸ਼ਾਹ ਸੇਵਾਦਾਰ ਸਾਰੇ ਹਾਜ਼ਰ ਹਨ, ਪਾਠੀ ਸਿੰਘ ਹਾਜ਼ਰ ਹਨ। ਸੱਚੇ ਪਾਤਸ਼ਾਹ ਜੀ ਹੁਕਮ ਬਖਸ਼ਿਓ, ਹੁਕਮਨਾਮਾ ਦੇ ਹੁਕਮ ਕਿਸੇ ਸਕਦਾ ਨਦੀ ਨਦਰ ਨਿਹਾਲ ਕਰਨਾ। ਸੱਚੇ ਪਾਤਸ਼ਾਹ ਜੀ ਸਾਰੇ ਸਮਾਗਮ ਆਪ ਵਿੱਚ ਰਚ ਕੇ ਸੱਚੇ ਬਾਜਾਂ ਵਾਲੇ ਸਤਿਗੁਰੂ ਮੇਲੇ ਕਲਗੀਆਂ ਵਾਲੇ ਪਾਤਸ਼ਾਹ ਦਸ਼ਮੇਸ਼ ਪਿਤਾ ਤੇ ਆਪੇ ਹਾਜ਼ਰ ਨਾਜ਼ਰ ਹੋ ਕੇ ਸੱਚੇ ਪਾਤਸ਼ਾਹ ਆਪੇ ਕਾਰਜ ਸਿਰੇ ਚਾੜਨੇ। ਪਹਿਲਾ ਸਮਾਗਮ ਸੱਚੇ ਪਾਤਸ਼ਾਹ ਜੀ। ਕੋਈ ਅਣਜਾਣ ਰਸਤੇ ਵਿੱਚ ਬਹੁਤ ਗਲਤੀਆਂ ਹੋਣਗੀਆਂ, ਸੱਚੇ ਪਾਤਸ਼ਾਹ ਸੇਵਾ ਕਰਦੇ ਕੋਈ ਸੇਵਾਦਾਰ ਕੌਮ ਸੇਵਾਦਾਰ ਨੂੰ ਗਲਤੀਆਂ ਮਾਫ ਕਰਨੀਆਂ ਨਾਮ ਤੇ ਸੱਚੇ ਪਾਤਸ਼ਾਹ ਜੀ ਸੇਵਾ ਕਰਨ ਦਾ ਬਲ ਬਖਸ਼ਣਾ, ਮਿਹਰ ਭਰਿਆ ਹੱਥ ਰੱਖਣਾ। ਆਪੇ ਸੱਚੇ ਪਾਤਸ਼ਾਹ ਜੋ ਕਾਰਜ ਸਵਾਰਨੇ ਆ ਆਪਣੇ ਕਾਰਜ ਸੱਚੇ ਪਾਤਸ਼ਾਹ। ਗੁਰੂ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣਾ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਕਰੇ ਜਾਵੇ, ਨਿਹਾਲ ਹੋ ਜਾਵੇ। ਧੰਨ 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 ਗੁਰੂ ਗੋਬਿੰਦ ਸਿੰਘ ਜੀ ਦੇ ਪਵਿੱਤਰ ਚਰਨ ਕਮਲਾਂ ਨੂੰ ਪਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਟੈਂਡ ਦੇ।
ਹਾਂ ਮੰਗਾਇਆ।
ਹੂੰ ਪੈਰ ਖੋਲ।
ਆਪਣੇ ਸੌਣ ਦਾ ਕਿ ਆਇਆ ਨਹੀਂ ਹੈ ਇੰਨਾ ਟਾਈਮ ਲੇਟ
ਸੌਣ ਦਾ ਪਹਿਲਾਂ ਹੋਣਾ ਚਾਹੀਦਾ ਤਾ। ਮਹਾਰਾਜ ਸਵਾਰੀ ਆਉਣ ਤੋਂ ਪਹਿਲਾਂ ਸੌਣ ਲੱਗਣਾ ਚਾਹੀਦਾ।
ਉਹ ਗੱਡੀ ਖਰਾਬ ਹੋ ਗਈ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਗੱਡੀ ਗੱਡੀ ਜਿਹੜੀ ਹੈ ਡੋਂਗਲ
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਦੀ ਦੇ ਲਪੇਟੇ ਪਾਉਣਾ ਪੈਣਾ ਵੀ ਥੋੜੀ
ਉਹ ਤੇਰਾ ਹੌਟਸਪੌਟ ਚੱਲ ਰਹੇ, ਚੱਲਣ ਦੇ।
ਸਤਨਾਮ, ਸਤਨਾਮ ਵਾਹਿਗੁਰੂ,
ਡੋਂਗਲ ਚੱਕ ਲੈ ਇਹਦਾ, ਥੱਲੇ ਪਿੱਛੇ ਕੋਲ ਚਾਰਜ ਕਰ।
ਬੰਦ
ਵਾਹਿਗੁਰੂ, ਸਤਨਾਮ ਸਤਿਨਾਮ ਵਾਹਿਗੁਰੂ, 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 ਸਤਿਨਾਮ ਵਾਹਿਗੁਰੂ,
ਬੰਦ ਨਹੀਂ ਹੋਣਾ। ਚਾਹ ਚੂਹ ਪੀ ਲਿਓ ਲਾ ਕੇ ਇੱਕ ਵਾਰ ਸਟੈਂਡ ਚੱਲੀ ਜਾਊਗੀ।
ਕੋਈ ਗੱਲ ਠੀਕ ਹੈ,
ਸਤਿਨਾਮ
ਚਾਹ।
ਕੋਈ
ਵਾਹਿਗੁਰੂ, ਸਤਿਨਾਮ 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 ਵਾਹਿਗੁਰੂ, ਸਤਿਨਾਮ।
ਦੇਖ ਲਓ।
ਥੱਲੇ ਰੱਖ ਲਓ।